Australia news bulletin ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ। ਖਬਰਾਂ ਤੋਂ ਪਹਿਲਾਂ ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਆਸਟ੍ਰੇਲੀਆ ਦੇ ਯੂਕਰੇਨ ਨੂੰ ਅਬਰਾਮ ਟੈਂਕ ਦੇਣ ਤੇ ਅਮਰੀਕੀ ਅਧਿਕਾਰੀ ਹੋਏ ਨਾਰਾਜ਼, ਜ਼ੈਲੈਂਸਕੀ ਨੇ ਪੀਐਮ ਦਾ ਕੀਤਾ ਧੰਨਵਾਦ। ਕੁਈਨਜ਼ਲੈਂਡ ਵਿੱਚ ਸੌ ਤੋਂ ਜ਼ਿਆਦਾ ਨੌਜਵਾਨ ਵਾਰ-ਵਾਰ ਅਪਰਾਧੀ ਸਟੇਟ ਕੇਅਰ ਵਿੱਚ ਭਰਤੀ, ਅੰਕੜਿਆਂ ਨੇ ਕੀਤਾ ਹੈਰਾਨ। ਆਸਟ੍ਰੇਲੀਆ ਵਿੱਚ ਖੋਜੀ ਗਈ ਆਕਟੋਪਸ ਦੀ ਨਵੀਂ ਪ੍ਰਜਾਤੀ, ਹੈਰਾਨ ਕਰਨ ਵਾਲੇ ਜੀਵ ਦਾ ਸ਼ੁਰੂ ਕੀਤਾ ਗਿਆ ਅਧਿਐਨ। ਇੰਗਲੈਂਡ ਦੇ ਟੈਸਟ ਕਪਤਾਨ ਬੈਨ ਸਟੋਕਸ ਨੇ ਦੱਸੀ ਸ਼ਰਾਬ ਛੱਡਣ ਦੀ ਵਜ੍ਹਾ, ਆਸਟ੍ਰੇਲੀਆ ਵਿਰੁੱਧ ਖਿੱਚੀ ਤਿਆਰੀ। ਅਮਰੀਕੀ ਅਧਿਕਾਰੀਆਂ ਵੱਲੋਂ ਨਿੱਜੀ ਤੌਰ ਤੇ ਆਸਟ੍ਰੇਲੀਆ ਦੇ ਯੂਕਰੇਨ ਨੂੰ ਸੇਵਾ ਮੁਕਤ ਅਬਰਾਮ ਟੈਂਕ ਦਾਨ ਕਰਨ ਦੇ ਫੈਸਲੇ ਤੋਂ ਨਿਰਾਸ਼ਾ ਨਜ਼ਰ ਆ ਰਹੀ ਹੈ, ਭਾਵੇਂ ਕਿ ਵਾਹਨਾਂ ਨੇ ਅੰਤ ਵਿੱਚ ਜੰਗ ਦੇ ਮੈਦਾਨ ਲਈ ਲੰਬੀ ਸਮੁੰਦਰੀ ਯਾਤਰਾ ਵੀ ਸ਼ੁਰੂ ਕਰ ਦਿੱਤੀ ਹੈ। ਰੂਮ ਵਿੱਚ ਸਾਰੀ ਰਾਤ ਚੱਲੀ ਮੀਟਿੰਗ ਦੌਰਾਨ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਦਾ ਧੰਨਵਾਦ ਕੀਤਾ, ਜਦੋਂ ਉਹਨਾਂ ਨੇ ਪੁਸ਼ਟੀ ਕੀਤੀ ਕਿ ਸੈਕਿੰਡ ਹੈਂਡ ਐਮ ਵਨ ਏ ਵਨ ਵਾਹਨਾਂ ਦਾ ਬੇੜਾ ਯੂਕਰੇਨ ਦੇ ਰਾਹ ਤੇ ਨਿਕਲ ਪਿਆ ਹੈ। ਨਿਊਜ਼ ਏਜੰਸੀਆਂ ਨੇ ਪੁਸ਼ਟੀ ਕੀਤੀ ਹੈ ਕਿ ਉਣੰਜਾ ਵਾਹਨਾਂ ਵਿੱਚੋਂ ਪਹਿਲੇ ਨੂੰ ਕਾਰਗੋ ਜਹਾਜ਼ ਵਿੱਚ ਲੋਡ ਕਰ ਦਿੱਤਾ ਗਿਆ ਹੈ, ਪਰ ਸਰਕਾਰ ਸੁਰੱਖਿਆ ਕਾਰਨਾਂ ਕਰਕੇ ਯੂਰਪ ਵਿੱਚ ਉਹਨਾਂ ਦੇ ਮੌਜੂਦਾ ਸਥਾਨਾਂ ਜਾਂ ਸੰਭਾਵਿਤ ਪਹੁੰਚਣ ਦੀ ਮਿਤੀ ਬਾਰੇ ਚਰਚਾ ਨਹੀਂ ਕਰ ਸਕਦੀ। ਸ਼ਿਪਿੰਗ ਪ੍ਰਕਿਰਿਆ ਸ਼ੁਰੂ ਹੋਣ ਤੋਂ ਪਹਿਲਾਂ ਆਸਟ੍ਰੇਲੀਆ ਨੂੰ ਅਮਰੀਕਾ ਦੁਆਰਾ ਬਣਾਏ ਟੈਂਕਾਂ ਨੂੰ ਕਿਸੇ ਤੀਜੇ ਦੇਸ਼ ਨੂੰ ਨਿਰਯਾਤ ਕਰਨ ਲਈ ਵਾਸ਼ਿੰਗਟਨ ਦੀ ਪ੍ਰਵਾਨਗੀ ਦੀ ਉਡੀਕ ਕਰਨੀ ਪਈ, ਜੋ ਕਿ ਅਮਰੀਕੀ ਅਧਿਕਾਰੀਆਂ ਦੇ ਦਾਨ ਬਾਰੇ ਨਿੱਜੀ ਤੌਰ ਤੇ ਨਿਰਾਸ਼ ਰਹਿਣ ਦੇ ਬਾਵਜੂਦ ਦੇ ਦਿੱਤੀ ਗਈ। ਪਿਛਲੇ ਸਾਲ ਡੋਨਾਲਡ ਟਰੰਪ ਦੇ ਰਾਸ਼ਟਰਪਤੀ ਵਜੋਂ ਵਾਪਸ ਆਉਣ ਤੋਂ ਪਹਿਲਾਂ ਹੀ ਅਧਿਕਾਰੀਆਂ ਨੇ ਕਿਹਾ ਕਿ ਆਸਟ੍ਰੇਲੀਆ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਅਬਰਾਹਮ ਟੈਂਕਾਂ ਨੂੰ ਭੇਜਣ ਨਾਲ ਸਥਿਤੀ ਉਲਝ ਜਾਵੇਗੀ ਅਤੇ ਜਦੋਂ ਆਖਿਰਕਾਰ ਇਹ ਜੰਗ ਦੇ ਮੈਦਾਨ ਵਿੱਚ ਪਹੁੰਚਣਗੇ ਤਾਂ ਯੂਕਰੇਨ ਵਾਸਤੇ ਵੀ ਸਥਿਤੀ ਨੂੰ ਸੰਭਾਲਣਾ ਮੁਸ਼ਕਿਲ ਹੋ ਜਾਵੇਗਾ। ਪਿਛਲੇ ਮਹੀਨੇ ਹੀ ਆਸਟ੍ਰੇਲੀਆ ਦੇ ਰੱਖਿਆ ਅਧਿਕਾਰੀਆਂ ਨੇ ਕਿਹਾ ਸੀ ਕਿ ਵੱਡੇ ਟੈਂਕਾਂ ਨੂੰ ਯੂਕਰੇਨ ਭੇਜਣ ਨੂੰ ਲੈ ਕੇ ਕੁਝ ਚਿੰਤਾਵਾਂ ਜ਼ਰੂਰ ਨੇ, ਪਰ ਦੇਸ਼ ਨੂੰ ਫੌਜੀ ਸਹਾਇਤਾ ਪ੍ਰਦਾਨ ਕਰਨਾ ਇੱਕ ਚੰਗਾ ਵਿਕਲਪ ਵੀ ਨਹੀਂ ਹੈ, ਖਾਸ ਕਰਕੇ ਉਸ ਦੇਸ਼ ਨੂੰ ਜਿੱਥੇ ਕਿ ਯੁੱਧ ਚੱਲ ਰਿਹਾ ਹੋਵੇ, ਪਰ ਕਈ ਵਾਰੀ ਇਹ ਕਰਨਾ ਹੀ ਪੈਂਦਾ ਹੈ। ਰੱਖਿਆ ਮੰਤਰੀ ਨੇ ਯੂਕਰੇਨ ਬਾਰੇ ਕਿਹਾ ਕਿ ਅਸੀਂ ਯੂਕਰੇਨ ਨਾਲ ਬਹੁਤ ਨਜ਼ਦੀਕੀ ਤੌਰ ਤੇ ਕੰਮ ਕਰ ਰਹੇ ਹਾਂ, ਸੰਯੁਕਤ ਰਾਜ ਅਮਰੀਕਾ ਨਾਲ ਵੀ ਬਹੁਤ ਨੇੜਤਾ ਹੈ ਤੇ ਇਸ ਸ਼ਿਪਮੈਂਟ ਨੂੰ ਵੇਖਣ ਲਈ ਅਤੇ ਟੈਂਕਾਂ ਨੂੰ ਆਪਣੇ ਰਸਤੇ ਤੇ ਵੇਖਣ ਲਈ ਕਿਸੇ ਪ੍ਰਕਾਰ ਦੀ ਕੋਈ ਵੀ ਚਿੰਤਾ ਨਹੀਂ ਹੈ। ਉਹਨਾਂ ਕਿਹਾ ਕਿ ਮੈਂ ਫਿਲਹਾਲ ਇਸ ਦੇ ਵੇਰਵਿਆਂ ਵਿੱਚ ਨਹੀਂ ਜਾਵਾਂਗਾ, ਪਰ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਪੋਲੈਂਡ ਦੇ ਇੱਕ ਲੌਜਿਸਟਿਕ ਹੱਬ ਵਿੱਚ ਆਸਟ੍ਰੇਲੀਆਈ ਅਬਰਾਹਮਸ ਟੈਂਕ ਨੂੰ ਪ੍ਰਾਪਤ ਕੀਤਾ ਜਾਵੇਗਾ। ਸੂਬਾ ਸਰਕਾਰ ਵੱਲੋਂ ਕਰਵਾਏ ਗਏ ਸਰਵੇਖਣ ਦੇ ਮੁਤਾਬਿਕ ਕੁਈਨਜ਼ਲੈਂਡ ਦੀ ਟੁੱਟੀ ਹੋਈ ਬਾਲ ਸੁਰੱਖਿਆ ਪ੍ਰਣਾਲੀ ਨੇ ਕਠੋਰ ਨੌਜਵਾਨ ਅਪਰਾਧੀਆਂ ਦੇ ਵਾਧੇ ਨੂੰ ਸੁਵਿਧਾਜਨਕ ਬਣਾ ਦਿੱਤਾ ਹੈ। ਨਵੇਂ ਜਾਰੀ ਕੀਤੇ ਗਏ ਅੰਕੜਿਆਂ ਦੇ ਅਨੁਸਾਰ ਸਾਰੇ ਗੰਭੀਰ ਨੌਜਵਾਨ ਦੁਹਰਾਉਣ ਵਾਲੇ ਅਪਰਾਧਾਂ ਵਿੱਚ ਸ਼ਾਮਿਲ ਨੇ ਤੇ ਇੱਕ ਤਿਹਾਈ ਰਾਜ ਦੀ ਦੇਖਭਾਲ ਵਿੱਚ ਇੱਥੇ ਰਹਿ ਰਹੇ ਨੇ।
ਫੈਡਰਲ ਕੋਰਟ ਦੇ ਸਾਬਕਾ ਜੱਜ ਦੀ ਅਗਵਾਈ ਵਿੱਚ ਬਾਲ ਸੁਰੱਖਿਆ ਦੀ ਜਾਂਚ ਲਈ ਇੱਕ ਸਤਾਰਾਂ ਮਹੀਨਿਆਂ ਦੇ ਕਮਿਸ਼ਨ ਦੇ ਐਲਾਨ ਤੋਂ ਬਾਅਦ ਇਹ ਤੱਥ ਨਿਕਲ ਕੇ ਸਾਹਮਣੇ ਆਏ ਨੇ ਕਿ ਬਹੁਤ ਸਾਰੇ ਕਿਸ਼ੋਰ ਵਾਰ-ਵਾਰ ਅਪਰਾਧ ਕਰਕੇ ਬਾਲ ਸੁਰੱਖਿਆ ਪ੍ਰਣਾਲੀ ਦਾ ਸਹਾਰਾ ਲੈਂਦੇ ਨੇ ਤੇ ਅਪਰਾਧ ਜਾਰੀ ਰੱਖਦੇ ਨੇ। ਜਾਰੀ ਕੀਤੇ ਗਏ ਅੰਕੜਿਆਂ ਤੋਂ ਪਤਾ ਚੱਲਿਆ ਹੈ ਕਿ ਕੁਈਨਜ਼ਲੈਂਡ ਵਿੱਚ ਲਗਭਗ ਚਾਰ ਸੌ ਗੰਭੀਰ ਅਜਿਹੇ ਅਪਰਾਧੀ ਰਹਿੰਦੇ ਨੇ ਜੋ ਕਿ ਵਾਰ-ਵਾਰ ਅਪਰਾਧ ਨੂੰ ਦੁਹਰਾਉਂਦੇ ਹਨ ਅਤੇ ਸਟੇਟ ਕੇਅਰ ਵਿੱਚ ਰਹਿੰਦੇ ਹਨ। ਇਸ ਤੋਂ ਇਲਾਵਾ ਰਾਜਨੀਤੀ ਦੇਖਭਾਲ ਵਿੱਚ ਦੋ ਸੌ ਤੋਂ ਵੱਧ ਬੱਚੇ ਸਖਤ ਨਿਗਰਾਨੀ ਵਾਲੇ ਆਦੇਸ਼ਾਂ ਦੇ ਅਧੀਨ ਰਹਿ ਰਹੇ ਨੇ। ਯੁਵਾ ਨਿਆਂਵਾਂ ਮੰਤਰੀ ਦਾ ਕਹਿਣਾ ਹੈ ਕਿ ਹੈਰਾਨ ਕਰਨ ਵਾਲੇ ਅਤੇ ਘਾਤਕ ਅੰਕੜੇ ਜਾਂਚ ਦੀ ਮਹੱਤਵਪੂਰਨ ਜ਼ਰੂਰਤ ਨੂੰ ਦਰਸਾ ਰਹੇ ਨੇ। ਬਾਲ ਸੁਰੱਖਿਆ ਪ੍ਰਣਾਲੀ ਵਿੱਚ ਬਹੁਤ ਸਾਰੇ ਬੱਚੇ ਨਿਆਂ ਪ੍ਰਣਾਲੀ ਵਿੱਚ ਫਸ ਰਹੇ ਨੇ ਤੇ ਅਪਰਾਧ ਦੇ ਉਸ ਚੱਕਰ ਨੂੰ ਜਾਰੀ ਰੱਖ ਰਹੇ ਨੇ। ਬਹੁਤ ਸਾਰੇ ਬੱਚੇ ਨਜ਼ਰਬੰਦੀ ਕੇਂਦਰਾਂ ਵਿੱਚ ਜਾ ਰਹੇ ਨੇ ਜਦੋਂ ਕਿ ਉਹ ਰਾਜ ਦੀ ਦੇਖਭਾਲ ਵਿੱਚ ਹਨ ਤੇ ਬਹੁਤ ਸਾਰੇ ਬੱਚੇ ਘਰ ਤੋਂ ਬਾਹਰ ਦੇਖਭਾਲ ਵਿੱਚ ਰਹਿੰਦਿਆਂ ਅਪਰਾਧ ਦੀ ਜ਼ਿੰਦਗੀ ਵਿੱਚ ਬੁਰੀ ਤਰ੍ਹਾਂ ਫਸ ਚੁੱਕੇ ਨੇ। ਮਸ਼ਹੂਰ ਆਦੀਵਾਸੀ ਵਕੀਲ ਤੇ ਕੇਪ ਯਾਰਕ ਦੇ ਨੇਤਾ ਨੋਇਲ ਪੀਅਰਸਨ ਨੇ ਕਿਹਾ ਕਿ ਰਾਜ ਸਰਕਾਰ ਨੇ ਸਮੀਖਿਆ ਸ਼ੁਰੂ ਕਰਕੇ ਚੰਗਾ ਕੰਮ ਕੀਤਾ ਹੈ। ਇਹ ਦੋ ਹਜ਼ਾਰ ਪੱਚੀ ਵਿੱਚ ਕਿਸੇ ਵੀ ਆਸਟ੍ਰੇਲੀਆਈ ਸਰਕਾਰ ਵੱਲੋਂ ਕੀਤੀ ਜਾ ਰਹੀ ਸਭ ਤੋਂ ਮਹੱਤਵਪੂਰਨ ਪਹਿਲਕਦਮੀ ਹੈ। ਕੁਈਨਜ਼ਲੈਂਡ ਦੀ ਬਾਲ ਸੁਰੱਖਿਆ ਪ੍ਰਣਾਲੀ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਕਾਬੂ ਤੋਂ ਬਾਹਰ ਰਹੀ ਹੈ, ਜਿਸ ਨਾਲ ਫਸਟ ਨੇਸ਼ਨ ਦੇ ਬੱਚਿਆਂ ਅਤੇ ਪਰਿਵਾਰਾਂ ਦੇ ਨਾਲ ਕੁਈਨਜ਼ਲੈਂਡ ਵਿੱਚ ਗੈਰ ਆਦੀਵਾਸੀ ਬੱਚਿਆਂ ਨੂੰ ਵੀ ਘਾਤਕ ਨੁਕਸਾਨ ਪਹੁੰਚਿਆ ਹੈ। ਬੱਚਿਆਂ ਲਈ ਸਹਾਇਤਾ ਸੇਵਾ ਐਕਟ ਨੇ ਵੀ ਬਾਲ ਸੁਰੱਖਿਆ ਖੇਤਰ ਨੂੰ ਮਜ਼ਬੂਤ ਕਰਨ ਦੇ ਕਦਮ ਦੀ ਸ਼ਲਾਘਾ ਕਰਨ ਦੀ ਗੱਲ ਕੀਤੀ ਹੈ। ਦੁੱਖ ਦੀ ਗੱਲ ਇਹ ਹੈ ਕਿ ਕੁਈਨਜ਼ਲੈਂਡ ਦੇ ਘਰ ਤੋਂ ਬਾਹਰ ਦੇਖਭਾਲ ਪ੍ਰਣਾਲੀ ਵਿੱਚ ਬੱਚਿਆਂ ਨੂੰ ਨੁਕਸਾਨ ਪਹੁੰਚਾਉਣ ਦੀਆਂ ਬਹੁਤ ਸਾਰੀਆਂ ਕਹਾਣੀਆਂ ਪਹਿਲਾਂ ਵੀ ਸਾਹਮਣੇ ਆਈਆਂ ਨੇ ਤੇ ਇਹ ਗੱਲ ਹਰ ਕਿਸੇ ਲਈ ਸਵੀਕਾਰਨਯੋਗ ਹੈ ਕਿ ਇਸ ਦਾ ਹੱਲ ਕਰਨ ਲਈ ਤੁਰੰਤ ਕਾਰਵਾਈ ਦੀ ਜ਼ਰੂਰਤ ਹੈ।
ਪੱਛਮੀ ਆਸਟ੍ਰੇਲੀਆ ਉੱਪਰ ਇੱਕ ਛੋਟੇ ਜਿਹੇ ਜੈਲੇਟਿਨਸ ਜੀਵ ਦੀ ਖੋਜ ਕੀਤੀ ਗਈ ਹੈ, ਜੋ ਕਿ ਡੂੰਘੇ ਸਮੁੰਦਰ ਦੇ ਵਿੱਚ ਆਕਾਰ ਬਦਲ ਕੇ ਰਹਿੰਦਾ ਹੈ ਅਤੇ ਆਕਟੋਪਸ ਦੀ ਇਸ ਨਵੀਂ ਪ੍ਰਜਾਤੀ ਨੂੰ ਕਾਰਨਾਰਵੋਨ ਫਲੈਪਜੈਕ ਆਕਟੋਪਸ ਦਾ ਨਾਮ ਦਿੱਤਾ ਗਿਆ ਹੈ। ਇਸ ਦੀਆਂ ਅੱਖਾਂ ਵੱਡੀਆਂ ਤੇ ਆਕਾਰ ਲਾਲ ਰੰਗ ਦੀ ਤੰਬੂਨੁਮਾ ਝਿੱਲੀ ਹੈ।
ਗੌਰਤਲਬ ਹੈ ਕਿ ਵਿਗਿਆਨੀਆਂ ਦੁਆਰਾ ਦੋ ਹਜ਼ਾਰ ਬਾਈ ਵਿੱਚ ਕਾਰਨਾਬੋਨ ਕੈਨੀਅਨ ਮਰੀਨ ਪਾਰਕ ਤੋਂ ਇੱਕ C S I R O ਯਾਤਰਾ ਦੌਰਾਨ ਇਕੱਠਾ ਕੀਤਾ ਗਿਆ ਸੀ, ਪਰ ਹਾਲੇ ਤੱਕ ਇਸ ਦਾ ਨਾਮਕਰਨ ਨਹੀਂ ਕੀਤਾ ਗਿਆ ਸੀ ਤੇ ਨਾ ਹੀ ਇਸ ਬਾਰੇ ਕੋਈ ਜਾਣਕਾਰੀ ਸਾਂਝੀ ਕੀਤੀ ਗਈ ਸੀ। ਫਲੈਪਜੈਕ ਪ੍ਰਜਾਤੀ ਦੇ ਛੋਟੇ ਮੈਂਬਰਾਂ ਵਿੱਚੋਂ ਇੱਕ ਹੋਣ ਦੇ ਨਾਤੇ ਆਕਟੋਪਸ ਸਿਰਫ ਚਾਰ ਸੈਂਟੀਮੀਟਰ ਤੱਕ ਹੀ ਵੱਧ ਸਕਦਾ, ਪਰ ਇਸ ਦੇ ਸਰੀਰ ਨੂੰ ਫਲੈਪਜੈਕ ਦੇ ਆਕਾਰ ਵਿੱਚ ਸਮਤਲ ਕਰਨ ਦੀ ਪ੍ਰਜਾਤੀ ਦੀ ਵਿਲੱਖਣ ਯੋਗਤਾ ਨੂੰ ਇਹ ਬਾਖੂਬੀ ਪੇਸ਼ ਕਰਦਾ ਹੈ। ਇਹ ਇੱਕ ਕਿਸਮ ਦਾ ਸਿਰਟ ਜਾਂ ਡੰਬੋ ਆਕਟੋਪਸ ਹੈ, ਇੱਕ ਦੁਰਲੱਭ ਅਤੇ ਅਸਾਧਾਰਨ ਪ੍ਰਜਾਤੀ ਜਿਸ ਦੇ ਸਿਰ ਦੇ ਉੱਪਰ ਖੰਭਾਂ ਦਾ ਇੱਕ ਜੋੜਾ ਹੁੰਦਾ ਹੈ ਜੋ ਛੋਟੇ ਹਾਥੀ ਦੇ ਕੰਨਾਂ ਵਰਗੇ ਹੁੰਦੇ ਨੇ ਅਤੇ ਤੈਰਾਕੀ ਵਿੱਚ ਇਸ ਦੀ ਸਹਾਇਤਾ ਕਰਦੇ ਨੇ। ਇਹ ਰਚਨਾ ਕਰਦੇ ਹਨ ਅਤੇ ਹੌਲੀ-ਹੌਲੀ ਵਧਦੇ ਹਨ, ਪਰ ਦੂਜੇ ਆਕਟੋਪਸ ਦੇ ਉਲਟ ਇਹ ਸਿਆਹੀ ਨਹੀਂ ਪੈਦਾ ਕਰ ਸਕਦੇ ਜਾਂ ਆਪਣਾ ਰੰਗ ਵੀ ਨਹੀਂ ਬਦਲ ਸਕਦੇ। ਮੱਧਮ ਰੌਸ਼ਨੀ ਵਾਲੇ ਸਮੁੰਦਰ ਦੇ ਤਲ ਤੇ ਇੱਕ ਹਜ਼ਾਰ ਮੀਟਰ ਤੋਂ ਵੱਧ ਡੂੰਘਾਈ ਵਿੱਚ ਰਹਿਣ ਵਾਲੇ ਸ਼ਿਕਾਰੀਆਂ ਦੇ ਰੂਪ ਵਿੱਚ ਫਲੈਪਜੈਕ ਆਕਟੋਪਸ ਦੀਆਂ ਵੱਡੀਆਂ ਅੱਖਾਂ ਕੀੜਿਆਂ ਅਤੇ ਛੋਟੇ ਜਲੀ ਜੀਵਾਂ ਨੂੰ ਫੜਨ ਵਿੱਚ ਉਹਨਾਂ ਦੀ ਯੋਗਤਾ ਨੂੰ ਵਧਾਉਂਦੀਆਂ ਨੇ। ਤਸਮਾਨੀਅਨ ਮਿਊਜ਼ੀਅਮ ਅਤੇ ਆਰਟ ਗੈਲਰੀ ਦੇ ਵਲੰਟੀਅਰਾਂ ਦਾ ਕਹਿਣਾ ਹੈ ਕਿ ਇਹ ਬੇਹੱਦ ਦਿਲਚਸਪ ਜੀਵ ਹਨ। ਉਹਨਾਂ ਵੱਲੋਂ ਹੀ ਇਸ ਦੀ ਪ੍ਰਜਾਤੀ ਦਾ ਨਾਮਕਰਨ ਕੀਤਾ ਗਿਆ ਹੈ। ਉਹਨਾਂ ਮੁਤਾਬਕ ਨਵੀਆਂ ਪ੍ਰਜਾਤੀਆਂ ਦੀ ਖੋਜ ਕਰਨਾ, ਉਹਨਾਂ ਦਾ ਵਰਣਨ ਕਰਨਾ, ਉਹਨਾਂ ਦੇ ਵਾਤਾਵਰਣ ਦੇ ਭਵਿੱਖ ਦੇ ਕੰਮ ਅਤੇ ਸੰਭਾਲ ਲਈ ਆਬਾਦੀ ਦਾ ਮੁਲਾਂਕਣ ਕਰਨਾ ਵੀ ਜ਼ਰੂਰੀ ਹੈ। ਉਹਨਾਂ ਕਿਹਾ ਕਿ ਖੋਜ ਵਿੱਚ ਇਹ ਵੀ ਪਾਇਆ ਗਿਆ ਕਿ ਆਸਟ੍ਰੇਲੀਆ ਵਿੱਚ ਕਿਸੇ ਵੀ ਹੋਰ ਮੁਲਕ ਦੇ ਮੁਕਾਬਲੇ ਇਸ ਆਕਟੋਪਸ ਪ੍ਰਜਾਤੀ ਦੀ ਜੈਵਿਕ ਵਿਭਿੰਨਤਾ ਜ਼ਿਆਦਾ ਹੈ। ਗੌਰਤਲਬ ਹੈ ਕਿ ਹੁਣ ਤੱਕ ਦੁਨੀਆ ਭਰ ਵਿੱਚ ਪੰਜਾਹ ਤੋਂ ਵੱਧ ਸਾਈਰੇਟ ਆਕਟੋਪਸ ਪ੍ਰਜਾਤੀਆਂ ਦੀ ਪਛਾਣ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਪੰਦਰਾਂ ਆਸਟ੍ਰੇਲੀਆਈ ਪਾਣੀਆਂ ਵਿੱਚ ਰਹਿੰਦੇ ਹਨ।
ਇੰਗਲੈਂਡ ਦੇ ਟੈਸਟ ਕਪਤਾਨ ਬੈਨ ਸਟੋਕਸ ਨੇ ਆਪਣੇ ਕੱਟੜ ਵਿਰੋਧੀ ਆਸਟ੍ਰੇਲੀਆ ਵਿਰੁੱਧ ਆਉਣ ਵਾਲੀ ਐਸ਼ੇਜ਼ ਸੀਰੀਜ਼ ਲਈ ਸ਼ਰਾਬ ਪੀਣੀ ਛੱਡ ਦਿੱਤੀ ਹੈ। ਲੱਤਾਂ ਦੀਆਂ ਮਾਸਪੇਸ਼ੀਆਂ ਦੀ ਸੱਟ ਤੋਂ ਬਾਅਦ ਉਸ ਦੇ ਮੁੜ ਵਸੇਬੇ ਦੌਰਾਨ ਸ਼ਰਾਬ ਪੀਣੀ ਛੱਡ ਦਿੱਤੀ ਹੈ। ਭਾਰਤ ਅਗਲੇ ਮਹੀਨੇ ਇੰਗਲੈਂਡ ਦਾ ਦੌਰਾ ਕਰ ਰਿਹਾ ਹੈ। ਇਸ ਸਮੇਂ ਦੌਰਾਨ ਟੀਮਾਂ ਦੋਵੇਂ ਪੰਜ ਟੈਸਟ ਮੈਚ ਦੀ ਲੜੀ ਵਾਸਤੇ ਖੇਡਣਗੀਆਂ। ਇਸ ਦੌਰਾਨ ਆਪਣੇ ਕੱਟੜ ਵਿਰੋਧੀ ਨੂੰ ਟੱਕਰ ਦੇਣ ਲਈ ਬੈਨ ਸਟੋਕਸ ਨੇ ਸ਼ਰਾਬ ਛੱਡਣ ਦਾ ਐਲਾਨ ਕੀਤਾ ਹੈ।
ਇੰਗਲੈਂਡ ਦੇ ਮਹਾਨ ਖਿਡਾਰੀ ਕਪਤਾਨ ਬੈਨ ਸਟੋਕਸ ਨੇ ਇਸ ਸਾਲ ਦੇ ਸ਼ੁਰੂ ਵਿੱਚ ਹੀ ਸ਼ਰਾਬ ਪੀਣੀ ਛੱਡ ਦਿੱਤੀ ਸੀ, ਕਿਉਂਕਿ ਉਸ ਨੂੰ ਉਮੀਦ ਸੀ ਕਿ ਉਸ ਨੂੰ ਆਪਣੀ ਸੱਟ ਤੋਂ ਜਲਦੀ ਠੀਕ ਹੋਣ ਦੇ ਵਿੱਚ ਇਸ ਤਰ੍ਹਾਂ ਮਦਦ ਮਿਲੇਗੀ। ਤੀਹ ਸਾਲਾਂ ਸਟੋਕਸ ਨੇ ਦਸੰਬਰ ਵਿੱਚ ਨਿਊਜ਼ੀਲੈਂਡ ਖਿਲਾਫ ਤੀਜੇ ਟੈਸਟ ਦੌਰਾਨ ਸੱਟ ਲੱਗਣ ਤੋਂ ਬਾਅਦ ਆਪਣੇ ਖੱਬੇ ਹੈਮਸਟ੍ਰਿੰਗ ਦੀ ਸਰਜਰੀ ਕਰਵਾਈ ਸੀ, ਜਿਸ ਕਾਰਨ ਉਹ ਲੰਬੇ ਸਮੇਂ ਲਈ ਖੇਡਾਂ ਤੋਂ ਬਾਹਰ ਹੋ ਗਿਆ ਸੀ। ਇੱਕ ਪੋਡਕਾਸਟ ਦੌਰਾਨ ਉਸਨੇ ਕਿਹਾ ਕਿ ਮੈਨੂੰ ਮੇਰੀ ਜ਼ਿੰਦਗੀ ਦੀ ਪਹਿਲੀ ਵੱਡੀ ਸੱਟ ਦਾ ਝਟਕਾ ਯਾਦ ਹੈ। ਉਸਨੇ ਕਿਹਾ ਕਿ ਅਸੀਂ ਚਾਰ ਜਾਂ ਪੰਜ ਰਾਤਾਂ ਪਹਿਲਾਂ ਥੋੜ੍ਹੀ ਸ਼ਰਾਬ ਪੀਤੀ ਸੀ ਤੇ ਸ਼ਾਇਦ ਇਹ ਉਸੇ ਦਾ ਅਸਰ ਵੀ ਹੋ ਸਕਦਾ ਹੈ, ਜਿਸ ਤੋਂ ਬਾਅਦ ਉਸਨੇ ਖੁਦ ਨੂੰ ਬਦਲਣ ਦਾ ਫੈਸਲਾ ਲਿਆ। ਆਸਟ੍ਰੇਲੀਆ ਨਾਲ ਖੇਡੀ ਜਾ ਰਹੀ ਐਸ਼ੇਜ਼ ਸੀਰੀਜ਼ ਲਈ ਉਸਨੇ ਬੇਹੱਦ ਰੋਮਾਂਚ ਦਿਖਾਇਆ ਹੈ। ਉਸਨੇ ਉਮੀਦ ਜਤਾਈ ਹੈ ਕਿ ਇਸ ਵਾਰੀ ਉਹ ਆਪਣੇ ਪਹਿਲਾਂ ਦੇ ਪ੍ਰਦਰਸ਼ਨ ਤੋਂ ਵੀ ਕਿਤੇ ਜ਼ਿਆਦਾ ਚੰਗਾ ਖੇਡ ਪ੍ਰਦਰਸ਼ਨ ਦਿਖਾਵੇਗਾ। ਸਟੋਕਸ ਨੂੰ ਪਿਛਲੇ ਸਾਲ ਦੇ ਸੌ ਟੂਰਨਾਮੈਂਟਾਂ ਦੌਰਾਨ ਹੈਮਸਟ੍ਰਿੰਗ ਦੀ ਸੱਟ ਲੱਗੀ ਸੀ ਅਤੇ ਨਿਊਜ਼ੀਲੈਂਡ ਦੇ ਟੈਸਟ ਮੈਚ ਦੌਰਾਨ ਉਸ ਨੂੰ ਦੁਬਾਰਾ ਸੱਟ ਲੱਗੀ। ਉਸਨੇ ਕਿਹਾ ਕਿ ਮੈਂ ਸੋਚਿਆ ਸੀ ਕਿ ਸ਼ਾਇਦ ਕਦੇ ਵੀ ਇਸ ਤੋਂ ਛੁਟਕਾਰਾ ਨਹੀਂ ਪਾ ਸਕਾਂਗਾ, ਪਰ ਮੈਂ ਦੋ ਜਨਵਰੀ ਤੋਂ ਬਾਅਦ ਇੱਕ ਵੀ ਸ਼ਰਾਬ ਦੀ ਘੁੱਟ ਨਹੀਂ ਪੀਤੀ। ਮੈਂ ਆਪਣੇ ਆਪ ਨੂੰ ਕਿਹਾ ਕਿ ਜਦੋਂ ਤੱਕ ਸੱਟ ਦਾ ਇਲਾਜ ਨਹੀਂ ਹੋ ਜਾਂਦਾ, ਮੈਦਾਨ ਵਿੱਚ ਵਾਪਸ ਨਹੀਂ ਆ ਜਾਂਦਾ, ਉਦੋਂ ਤੱਕ ਨਹੀਂ ਪੀਵਾਂਗਾ।
ਹਾਲ ਦੀ ਘੜੀ Australia news bulletin ਵਿੱਚ ਇੰਨਾ ਹੀ। ਜਲਦ ਹੋਵੇਗੀ ਮੁਲਾਕਾਤ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।